ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਪਾਂ ਅੱਜ ਫਿਰ ਤੁਹਾਡੇ ਸਨਮੁਖ ਹੋਵਾਂਗੇ। ਤੁਹਾਨੂੰ ਪਤਾ ਹੈ ਖਾਲਸਾ ਪ੍ਰਗਟ ਦਿਵਸ ਹੈ ਤੇ ਉਹਦੀਆਂ ਜਿਹੜੀਆਂ ਸੇਵਾਵਾਂ ਨੇ ਉਹ 10 ਤਰੀਕ ਤੋਂ ਲਗਾਤਾਰ ਜਾਰੀ ਹੈ। ਪਰਸੋਂ ਰਾਤ ਦਾ 12 ਦੀ ਰਾਤ ਦਾ ਤੁਸੀਂ ਹਾਲ ਨਹੀਂ, 11 ਦੀ ਰਾਤ ਸੀ ਨਾ, 11 ਦੀ ਰਾਤ ਦਾ ਹਾਲ ਤੁਸੀਂ ਵੇਖਿਆ ਸੀ।
ਹਾਂ 11।
ਉਸ ਦਿਨ ਵੀ ਲਗਭਗ 12 ਵੱਜ ਗਏ ਸੀ ਤੇ ਅੱਜ ਵੀ ਲਗਭਗ 12 ਵੱਜ ਗਏ ਹੈ। ਅੱਜ ਥੋੜ੍ਹਾ ਜਿਹਾ ਜਿਹੜਾ ਮੀਂਹ ਹੈ ਤੁਸੀਂ ਵੇਖ ਸਕਦੇ ਹੋ, ਮੀਂਹ ਨੇ ਥੋੜ੍ਹਾ ਜਿਹਾ ਜਿਹੜਾ ਸਿਸਟਮ ਸੀ ਸਾਰਾ ਜਸਵਿੰਦਰ ਸਿੰਘ ਹਿਲਾਤਾ ਹੈ ਨਾ ਜੀ।
ਹਾਂ, ਬਾਕੀ ਮਤਲਬ ਪਹਿਲਾਂ ਹੁੰਦਾ ਸੀ ਵੀ ਇਸ ਵੇਲੇ ਅਸੀਂ ਤਿਆਰੀਆਂ ਕਰਕੇ ਪੈਂਦੇ ਸੀ, ਸਾਰੀ ਸੰਗਤ, ਨੌਜਵਾਨ ਵੀਰ ਸਾਰੇ ਤਿਆਰੀਆਂ ਕਰਦੇ ਸੀ ਇਸ ਵੇਲੇ ਤੱਕ।
ਹੂੰ ਹੂੰ
ਅੱਜ ਇਸ ਵੇਲੇ ਤੱਕ ਸਮਾਨ ਸਾਂਭਿਆ ਗਿਆ।
ਹੂੰ
ਮਤਲਬ ਆ ਵਿਊ ਤੁਸੀਂ ਦੇਖ ਲਓ ਸਾਰਾ ਨਜ਼ਰ ਆ ਰਿਹਾ ਤੁਹਾਨੂੰ।
ਹੂੰ
ਮੀਂਹ ਨੇ ਕਾਫੀ ਨੁਕਸਾਨ ਕੀਤਾ, ਮਤਲਬ ਮਾਹੌਲ ਜਿਹਾ ਹੀ ਬਦਲਿਆ ਮੀਂਹ ਨਾਲ, ਹੋਰ ਤਾਂ ਕੁਛ ਨਹੀਂ। ਸਮਾਨ ਸਾਂਭਿਆ ਗਿਆ, ਸਵੇਰੇ ਇਦਾਂ ਹੀ ਤਿਆਰ ਹੋ ਜੂ ਫਿਰ।
ਹੂੰ
ਬਾਹਰ ਥੋੜਾ ਸਮਾਂ ਸੰਗਤ ਘਟੀ, ਪਰ ਇਸ ਵੇਲੇ ਤਾਂ ਫੇਰ ਉਹੀ ਗੱਲ ਹੈ ਵੀ ਬਹੁਤ ਜ਼ਿਆਦਾ ਸੰਗਤ ਹੈ ਬਾਹਰ।
ਹੂੰ।
ਬਹੁਤ ਹੁਣ ਆਪਾਂ ਬਾਹਰ ਦੇਖ ਕੇ ਆਏ ਸੀ।
ਅੱਜ ਸਵੇਰ ਦਾ ਹੀ ਜਸਵਿੰਦਰ ਸਿੰਘ ਤੁਸੀਂ ਆ ਗਏ ਸੀ ਲਗਭਗ 5 ਵਜੇ, ਮੈਂ ਆ ਗਿਆ ਸੀ ਲਗਭਗ 7 ਵਜੇ।
ਹਾਂਜੀ
7 ਵਜੇ ਤੋਂ ਲੈ ਕੇ ਹੁਣ 12 ਵਜੇ ਤੱਕ ਮੈਨੂੰ ਨਹੀਂ ਲੱਗਦਾ ਆਪਾਂ ਕੋਈ ਬਹਿ ਕੇ ਵੇਖਿਆ ਹੋਣਾ ਨਾ।
ਹਾਂ, ਮਤਲਬ ਸਾਡੇ ਸਾਰੇ ਬੰਦੇ ਹੀ ਇਸ ਤਰ੍ਹਾਂ ਹੈ ਜਿੰਨੇ ਸੀ ਚੜ੍ਹਦੀ ਕਲਾ ਨਾਲ।
ਸਾਰੇ ਇਸੇ ਤਰ੍ਹਾਂ ਹੀ। ਹੂੰ ਹੂੰ
ਬਾਕੀ ਸੰਗਤ ਬਹੁਤ ਜ਼ਿਆਦਾ ਆਪਣੀ ਚੜ੍ਹਦੀ ਕਲਾ ਨਾਲ ਸੇਵਾਵਾਂ ਚੱਲੀ ਜਾਂਦੀਆਂ ਸਾਰੀਆਂ ਹੀ।
ਹੂੰ
ਤੇ ਅਜੇ ਹੋਰ 2 ਦਿਨ, ਕੱਲ੍ਹ ਦਾ ਤੇ ਪਰਸੋਂ ਦਿਨ ਐਵੇਂ ਹੀ ਚੱਲਾਂਗੇ ਤੇ ਵੇਖਦੇ ਹਾਂ ਬਾਕੀ ਅੱਗੇ ਕੀ ਨਿਕਲਦਾ।
ਹੂੰ।
ਇੱਦਾਂ ਹੀ ਰਲ ਮਿਲ ਕੇ ਸਾਰੇ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਢੁਕਵੇਂ ਜਿਹੜੇ ਯਤਨ ਨੇ, ਜਿਵੇਂ ਜਿਵੇਂ ਜਿੱਥੇ ਜਿੱਥੇ ਜਿਹੜਾ ਵੀ ਬੰਦਾ ਕਰ ਸਕਦਾ ਉਹਨੂੰ ਕਰਨੇ ਚਾਹੀਦੇ ਨੇ।
ਸਾਰੇ ਹੀ ਜਿਹੜੇ ਨੌਜਵਾਨ ਸੀ ਆਪਣੇ। ਹੂੰ ਹੂੰ ਹੂੰ
ਸਾਡੇ ਜਿਹੜੇ ਖਾਸ ਸੱਜਣ ਨੇ, ਉਹ ਜਿਵੇਂ ਸਾਡੀ ਜਿੱਥੇ ਡਿਊਟੀ ਲਾ ਜਾਂਦੇ ਨੇ, ਅਸੀਂ ਉੱਥੇ ਖੜ੍ਹ ਜਾਂਦੇ ਹਾਂ।
ਹੂੰ
ਅੱਜ ਇੱਥੇ ਲਾਤੀ, ਅਸੀਂ ਇੱਥੇ ਮੀਂਹ 'ਚ ਖੜ੍ਹੇ ਹਾਂ।
ਹੂੰ।
ਤੇ ਵਧੀਆ ਸਾਰਾ ਕੁਛ ਬਹੁਤ ਵਧੀਆ, ਬਹੁਤ ਆਨੰਦਮਈ ਹੈ। ਕਿਰਪਾ ਬਾਬੇ ਨਾਨਕ ਦੀ, ਬਾਜਾਂ ਵਾਲੇ ਪ੍ਰੀਤਮ ਦੀ, ਐ ਚੜ੍ਹਦੀ ਕਲਾ, ਇੱਕ ਨੰਬਰ ਮਾਹੌਲ ਹੈ ਮੌਸਮ।
ਅੱਜ ਸਾਨੂੰ ਆਹ ਮਿਲ ਗਈ, ਆ ਹੈ ਪਤਾ ਨਹੀਂ ਕਿਹਦੀ ਹੈ, ਤੇ ਅੱਜ ਅਸੀਂ ਪਹਿਰਾ ਦੇਵਾਂਗੇ।
ਅੱਜ ਅਸੀਂ ਪਹਿਰਾ ਦੇਵਾਂਗੇ, ਜਗਰਾਤਾ ਕਰਾਂਗੇ, ਜਗਰਾਤਾ।
ਆ ਤੁਸੀਂ ਵੇਖ ਲਓ, ਮੀਂਹ ਨੇ ਕਰਤਾ ਇਦਾਂ ਦਾ ਹਾਲ, ਇਹ ਹਾਲ। ਤੇ ਅੱਜ ਸਾਡਾ ਬਿਸਤਰਾ ਪਤਾ ਕਿੱਥੇ ਲੱਗਿਆ ਜਸਵਿੰਦਰ? ਇਹ ਹਾਲਾਤ ਹੁੰਦੇ ਆ ਨਾ।
ਅਜੇ ਹੈ ਨਹੀਂ, ਅਜੇ ਹੈ ਨਹੀਂ ਕਿਤੇ।
ਉਹ ਸਾਹਮਣੇ ਗੱਡੀ ਖੜੀ ਹੈ, ਗੱਡੀ ਦੀਆਂ ਸੀਟਾਂ ਟੇਢੀਆਂ ਕਰਤੀਆਂ। ਵੇਖਾਂਗੇ ਜੇ ਘੰਟਾ ਅੱਧਾ ਘੰਟਾ ਜਿੰਨਾ ਆਰਾਮ ਮਿਲਿਆ ਤੇ ਓਨਾ ਕੁ ਆਪਾਂ ਕਰ ਲਾਂਗੇ, ਨਾ ਮਿਲਿਆ ਤਾਂ ਤਾਂ ਵੀ ਸਾਰ ਲਾਂਗੇ। ਹੁਣ ਕੱਲ੍ਹ ਨੂੰ ਆਪਾਂ ਸਮਾਪਤੀ ਕਰ ਦੇਣੀ ਜਸਵਿੰਦਰ 14 ਨੂੰ।
ਨਹੀਂ, ਕੱਲ੍ਹ ਨੂੰ ਨਹੀਂ ਹੁੰਦੀ, ਕਿਉਂਕਿ ਅੱਜ ਸੰਗਤ ਥੋੜਾ ਜਿਹਾ ਹੋ ਪਿਆ, ਕੱਲ੍ਹ ਨੂੰ ਜ਼ਿਆਦਾ ਹੋਊ ਤੇ ਪਰਸੋਂ ਸੁਬਹ।
ਅੱਛਾ ਚਲੋ ਕੱਲ੍ਹ ਨਾ ਤਾਂ ਪਰਸੋਂ ਸਹੀ, ਪਰਸੋਂ ਫਿਰ ਘਰ ਜਾ ਕੇ ਸੌਣ ਤੇ ਹੀ ਹੈ।
ਹਾਂ, ਪਰਸੋਂ ਸਵੇਰੇ, ਉਹਦੇ ਬਾਅਦ ਸਾਉਣ ਤੇ ਹੀ ਹੋਰ ਕੀ ਕਰਨਾ ਆਪਾਂ ਨੇ।
ਹਾਂ,
ਅੱਜ ਦੇਖਦੇ ਹਾਂ ਮਾਹੌਲ ਆਲੇ ਦੁਆਲੇ ਦਾ, ਬਾਹਰ ਦਾ ਕੀ ਮਾਹੌਲ ਹੈ।
ਹਾਂ।
ਹਜੇ ਆਪਾਂ ਕੋਸ਼ਿਸ਼ ਕਰਦੇ ਹਾਂ ਉਹਦੇ ਵਿੱਚ ਸਾਰੇ ਆਪਣਾ ਆਪਣਾ ਯੋਗਦਾਨ ਪਾਉਣ ਦੀ। ਚੜ੍ਹਦੀ ਕਲਾ ਪਿਆਰਿਓ, ਠੀਕ ਹੈ, ਮਿਲਦੇ ਹਾਂ ਫੇਰ ਕਿਸੇ ਦਿਨ, ਏਦਾਂ ਹੀ ਗੱਲਾਂ ਬਾਤਾਂ ਕਰਦੇ ਰਿਹਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।